Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੁਲਤਾਨਪੁਰ ਲੋਧੀ ਵਿੱਚ ਤੜਕੇ ਸਵੇਰੇ ਕੁੜੀ ਮੁੰਡੇ ਦੀ ਲਾਸ਼ ਪਵਿੱਤਰ ਕਾਲੀ ਵੇਈਂ 'ਚ ਸ਼ੱਕੀ ਹਾਲਾਤਾਂ 'ਚ ਪੁਲਿਸ ਨੂੰ ਬਰਾਮਦ ਹੋਈ ਹੈ ਅਤੇ ਜਿਨ੍ਹਾਂ ਨੂੰ ਪੁਲਿਸ ਵੱਲੋਂ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਵਿੱਚ ਰਖਵਾਇਆ ਗਿਆ ਹੈ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦੀ ਪਹਿਚਾਣ ਰਾਮ ਬਾਲਕ ਪੁੱਤਰ ਅਸ਼ੋਕ ਵਾਸੀ ਪਿੰਡ ਅਦਾਲਤ ਚੱਕ ਅਤੇ ਕੁੜੀ ਦੀ ਪਹਿਚਾਣ ਨੇਹਾ ਪੁੱਤਰੀ ਹੀਰਾ ਵਾਸੀ ਅਦਾਲਤ ਚੱਕ ਵਜੋਂ ਹੋਈ ਹੈ ਅਤੇ ਇਹਨਾਂ ਦੋਵਾਂ ਦੀਆਂ ਲਾਸ਼ਾਂ ਅੱਜ ਸਵੇਰੇ 8 ਵਜੇ ਦੇ ਕਰੀਬ ਪੁਲਿਸ ਨੂੰ ਕਾਲੀ ਵੇਈ 'ਚੋਂ ਬਰਾਮਦ ਹੋਈਆਂ ਹਨ। ਸ਼ੁਰੂਆਤ ਵਿੱਚ ਇਹ ਮਾਮਲਾ ਪ੍ਰੇਮ ਸੰਬੰਧਾਂ ਦਾ ਲੱਗ ਰਿਹਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਕੁੜੀ ਮੁੰਡਾ ਪਿਛਲੇ 3 ਦਿਨਾਂ ਤੋਂ ਲਾਪਤਾ ਸਨ, ਜਿਨ੍ਹਾਂ ਦੀਆਂ ਸਵੇਰੇ ਪੁਲਿਸ ਲਾਸ਼ਾਂ ਮਿਲੀਆਂ ਹਨ। ਸੁਲਤਾਨਪੁਰ ਲੋਧੀ ਤੋਂ ਬਿਊਰੋ ਰਿਪੋਰਟ।
घटना हम तो बिहार गए थे और 3 रोज से दोनों दोनों न पता था। आज हम बिहार से आए, टिकट भी देखो, टिकट भी हमारे पास में है।
बॉडी कहाँ से बरामद हुई आज?
हम देखो कि बॉडी वो भेजा बॉडी वो देखे थे कहाँ था नहीं था।
वही में बरामद हुई है बॉडी आज?
हाँ जी, साथ था।
तो साथ से?
हाँ जी।
लड़की भी आपकी है?
नहीं, लड़का होना भी है।
लड़का उनका है?
हाँ जी।
कहाँ के निवासी हैं आप?
हम बिहार के जी।
क्या लव रिलेशन का कोई मामला था?
हम तो सर देखते नहीं किए, पर 3 रोज से न पता था। हम तो बिहार से आए हैं।
मेरा लड़का था।
तो जो एक लड़की भी साथ में थे?
लड़की था, वो रिश्तेदारी में था वो।
रिश्तेदारी में क्या लगती थी लड़की?
मतलब ਵੱਡੇ ਭਰਾ ਦਾ ਸਾਲੀ ਸੀ।
साली थी?
ਹਾਂ।
तो इनका कोई लव रिलेशन था?
ਨਹੀਂ ਨਹੀਂ, ਕੋਈ ਲਵ ਰਿਲੇਸ਼ਨ ਨਹੀਂ। ਮਤਲਬ ਉੱਦਾਂ ਹਾਸੀ ਮਜ਼ਾਕ ਤਾਂ ਹੁੰਦਾ ਹੀ ਹੁੰਦਾ ਵਾ ਘਰਾਂ ਦੇ ਵਿੱਚ।
बॉडी कहाँ से बरामद हुई आज?
ਬਾਬੇ ਸੀਚੇ ਵਾਲੇ ਦਾ ਬਈ ਚ।
लापता कितने दिन से थे?
ਸੋਮਵਾਰ।
सोमवार से लापता दोनों जने थे?
ਦੋਨੋਂ।
ਸੁਬਾਹ ਇਨਫੋਰਮੇਸ਼ਨ ਆਈ ਸੀਗੀ, ਮੌਕੇ ਤੇ ਐਸ ਸਾਹਿਬ, ਮੈਂ, ਹੋਰ ਟੀਮ ਉੱਥੇ ਮੌਕੇ ਤੇ ਗਈ ਸੀ। ਡੈੱਡ ਬੋਡੀਆਂ ਨੂੰ ਉਹ ਵੇਈਂ ਵਿੱਚੋਂ ਕੱਢਿਆ ਗਿਆ, ਕੱਢ ਕੇ ਉਹਦੀ ਫੋਟੋਗ੍ਰਾਫੀ ਕਰਕੇ ਉਹਨੂੰ ਮੋਰਚਰੀ ਵਿੱਚ ਰਖਾਇਆ ਗਿਆ। ਡਾਕਟਰਾਂ ਦਾ ਪੋਸਟਮਾਰਟਮ ਕਰਾ ਕੇ ਉਹਦੀ ਵਜ੍ਹਾ ਮੌਤ ਤੋਂ ਆਪਾਂ ਪਤਾ ਕਰ ਲਾਂਗੇ। ਕਾਰਵਾਈ ਪ੍ਰੋਸੀਡਿੰਗ ਚੱਲਦੀ ਪਈ ਹੈ।
ਮ੍ਰਿਤਕਾ ਦਾ ਨਾਮ ਕੀ ਸੀ?
ਮ੍ਰਿਤਕਾ ਦਾ ਨਾਮ ਹੈ ਨੇਹਾ ਜੀ ਤੇ ਜਿਹੜਾ ਲੜਕਾ ਹੈ ਰਾਮ ਬਾਲਕ ਹੈ ਜੀ ਉਹਦਾ ਨਾਮ।
ਤੇ ਕਿੱਥੋਂ ਨਿਵਾਸੀ ਸੀ?
ਇਹ ਨਿਵਾਸੀ ਅਦਾਲਤ ਚੱਕ ਦੇ ਦੋਨੋਂ ਜੀ। ਉਹਨਾਂ ਦੇ ਵਾਰਸ ਆ ਗਏ ਆ, ਉਹਨਾਂ ਦੇ ਬਿਆਨ ਲਿਖ ਕੇ ਜੋ ਕਰ
ਘਟਨਾ ਕਿਵੇਂ ਵਾਪਰੀ, ਕੋਈ ਜਾਣਕਾਰੀ ਹੈਗੀ?
ਅਜੇ ਫਿਲਹਾਲ ਇਹਦੇ ਬਾਰੇ ਕੋਈ ਨਹੀਂ, ਤਫਤੀਸ਼ ਚੱਲ ਰਹੀ ਹੈ।